ਦੇਵਗਨ ਜਿੰਦਾਬਾਦ, ਵਿਰਾਟ ਦੇਵਗਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਵਿਰਾਟ ਦੇਵਗਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਵਾਰਡ ਦੇ ਵਿੱਚ ਪਿਛਲੇ ਸੱਤ ਸਾਲ ਤੋਂ ਲਗਾਤਾਰ ਸੇਵਾ ਕਰ ਰਹੇ ਵਿਰਾਟ ਦੇਵਗਨ, ਜਿਨ੍ਹਾਂ ਦੀ ਮਦਰ ਜਿਹੜੀ ਊਸ਼ਾ ਰਾਣੀ ਦੇਵਗਨ, ਜਿਹੜੇ ਨੇ ਵਾਰਡ ਦੇ ਵਿੱਚ ਲਗਾਤਾਰ ਕੰਮ ਕੀਤੇ ਔਰ ਵਿਕਾਸ ਦੀ ਗੱਲ ਕੀਤੀ ਹੈ। ਸੋ ਅੱਜ ਉਹਨਾਂ ਦੇ ਬੇਟੇ ਜਿਹੜੇ ਆ ਵਿਰਾਟ ਦੇਵਗਨ, ਉਹਨਾਂ ਨੂੰ ਜਿਹੜਾ ਵਾ ਆਮ ਆਦਮੀ ਪਾਰਟੀ ਨੇ ਜਿਹੜਾ ਟਿਕਟ ਦੇ ਕੇ ਨਵਾਜਿਆ। ਸੋ ਅੱਜ ਲੋਕਾਂ ਦਾ ਪਿਆਰ ਵੀ ਮਿਲ ਰਿਹਾ ਔਰ ਲੋਕਾਂ ਦੇ ਵਿਚਕਾਰ ਹੈ, ਹਮੇਸ਼ਾ ਆਪਣੇ ਪਰਿਵਾਰ ਦੇ ਵਿੱਚ ਰਹੇ ਹੋ। ਸੋ ਵਿਰਾਟ ਜੀ, ਕਿਸ ਤਰ੍ਹਾਂ ਲੱਗਦਾ ਜਦੋਂ ਪਰਿਵਾਰ ਦੇ ਵਿੱਚ ਆਈਏ ਔਰ ਐਨਰਜੀ ਲੈ ਕੇ ਆਈਏ, ਕਿਉਂਕਿ ਟਿਕਟ ਦੇ ਕੇ ਪਾਰਟੀ ਨੇ ਨਵਾਜਿਆ?
ਦੇਖੋ, ਬੜੀ ਖੁਸ਼ੀ ਦਾ ਮਾਹੌਲ ਹੈ ਸਾਰੇ ਏਰੀਆ ਦੇ ਵਿੱਚ। ਸਵੇਰ ਦੇ ਜਦੋਂ ਦੇ ਟਿਕਟ ਮਿਲੀ ਹੈ, ਪਹਿਲੇ ਵੀ ਆ ਰਹੇ ਸੀ ਫੋਨ, ਹੁਣ ਵੀ ਆ ਰਹੇ ਆ ਲਗਾਤਾਰ। ਔਰ ਕੋਸ਼ਿਸ਼ ਕੀਤੀ ਹੈ ਪਿਛਲੇ ਸੱਤ ਸਾਲ ਚ ਹਰ ਇੱਕ ਪਰਸਨ ਨਾਲ ਜਿਹੜਾ ਚੱਲ ਕੇ ਆਇਆ, ਕਦੀ ਵਾਰਡ ਨਹੀਂ ਪੁੱਛੀ ਕਿਸੇ ਕੋਲੋਂ, ਔਰ ਹਰ ਇੱਕ ਬੰਦੇ ਦਾ ਕੰਮ ਕਰ- ਕਰਕੇ ਦਿੱਤਾ ਹੈ, ਕੋਸ਼ਿਸ਼ ਕੀਤੀ ਹੈ। ਔਰ ਜਦੋਂ ਦੇ ਬਣੇ ਆ, ਮੇਰੇ ਮਾਤਾ ਜੀ ਕੌਂਸਲਰ ਬਣੇ ਨੇ, ਜਿੱਥੇ ਗਲੀਆਂ ਨਾਲੀਆਂ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੈਨਸ਼ਨਸ ਲਗਾਈਆਂ ਹੈ, ਕਾਰਡ ਵੀ ਬਣਾਏ ਹੈ, ਆਯੁਸ਼ਮਾਨ ਕਾਰਡ ਵੀ ਬਣਾਏ ਹੈ, ਔਰ ਜੋ ਕੌਂਸਲਰ ਦੀਆਂ ਰਿਸਪੌਂਸਿਬਿਲਿਟੀਆਂ ਹੁੰਦੀਆਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਕੁਝ ਬੱਚਿਆਂ ਨੂੰ ਜਿਹੜੇ ਜ਼ਰੂਰਤਮੰਦ ਸੀ, ਉਹਨਾਂ ਦੀ ਐਜੂਕੇਸ਼ਨ ਦੇ ਵਾਸਤੇ ਵੀ ਪਰਸਨਲ ਪਾਕਟ ਦੇ ਵਿੱਚੋਂ ਅ, ਮਦਦ ਕੀਤੀ ਹੈ। ਔਰ ਜਿੱਥੇ ਕੋਵਿਡ ਦਾ ਟਾਈਮ ਆਇਆ, ਲੋਕਾਂ ਦੇ ਉੱਪਰ ਬੜੀ ਪ੍ਰੋਬਲਮ ਸੀ, ਔਰ ਅ, ਪਰਮਾਤਮਾ ਕਦੀ ਵਾਹਿਗੁਰੂ ਇਸ ਤਰ੍ਹਾਂ ਦਾ ਸਮਾਂ ਨਾ ਲਿਆਏ, ਉਦੋਂ ਵੀ ਮੈਂ ਤੇ ਮੇਰਾ ਪਰਿਵਾਰ ਔਰ ਮੇਰੇ ਸਾਰੇ ਸਾਥੀ, ਇਹ ਸਾਥੀ ਮੇਰੇ ਮੇਰੇ ਭਰਾ, ਮੈਨੂੰ ਮਾਣ ਹੈ ਇਹਨਾਂ ਦੇ ਉੱਪਰ, ਜਿੱਥੋਂ ਜਿੱਥੋਂ ਵੀ ਕੋਈ ਚੱਲ ਕੇ ਆਂਦਾ ਰਿਹਾ, ਆਪਣੀ ਵਾਰਡ ਦੇ ਨਾਲ ਨਾਲ ਇੱਕ ਇੱਕ ਪਰਸਨ ਨੂੰ ਰਾਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਇੱਕ ਬੰਦੇ ਦੀ ਫਾਈਨੈਂਸ਼ੀਅਲ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੰਨੇ ਜੋਗੇ ਅਸੀਂ ਹੈਗੇ ਆ। ਔਰ ਇੱਕ ਸੋਚ ਸੀ ਉਦੋਂ ਕਿ ਪਤਾ ਨਹੀਂ, ਹਰ ਇੱਕ ਪਰਸਨ ਦੇ ਮਾਈਂਡ ਦੇ ਵਿੱਚ ਸੀ, ਪਤਾ ਨਹੀਂ ਇਹ ਦੁਨੀਆ ਰਹਿਣੀ ਵੀ ਹੈ ਕਿ ਨਹੀਂ ਰਹਿਣੀ, ਕੁਝ ਇਹੋ ਜਿਹੀ ਮਹਾਮਾਰੀ ਆ ਜਾਣੀ ਹੈ, ਸ਼ਾਇਦ ਦੁਨੀਆ ਹੀ ਖਤਮ ਹੋ ਜਾਣੀ ਹੈ। ਬਹੁਤ ਸਾਰੇ ਕੈਂਪਸ ਲਗਾਏ ਵੈਕਸੀਨੇਸ਼ਨ ਦੇ। ਜੋ ਜੋ ਸੋਚ ਸੀ ਲੋਕਾਂ ਦੀ, ਜੋ ਜੋ ਐਕਸਪੈਕਟੇਸ਼ਨ ਸੀ ਸਾਡੇ ਕੋਲੋਂ ਲੋਕਾਂ ਦੀਆਂ, ਚਾਹੇ ਰਾਸ਼ਨ ਦੀਆਂ ਸੀ, ਚਾਹੇ ਦਵਾਈ ਦੀਆਂ ਸੀ, ਚਾਹੇ ਟੈਸਟ ਦੀਆਂ ਸੀ, ਚਾਹੇ ਮਦਦ ਦੀਆਂ ਸੀ, ਉਹਨਾਂ ਨੂੰ ਪੂਰਾ ਕੀਤਾ ਇਸ ਮਹਾਮਾਰੀ ਦੇ ਵਿੱਚ ਵੀ। ਔਰ ਉਸ ਤੋਂ ਬਾਅਦ ਵੀ ਲੋਕਾਂ ਨੇ ਜੋ ਜੋ ਕੰਮ ਕਹੇ ਹੈ, ਜਦੋਂ ਕੌਂਸਲ ਟੈਨਿਓਰ ਖਤਮ ਹੋ ਗਿਆ ਔਰ ਕਿਸੇ ਨੂੰ ਉਸ ਤੋਂ ਬਾਅਦ ਵੀ ਮੁਸ਼ਕਲ ਆਉਣ ਦੀ ਕੋਸ਼ਿਸ਼ ਨਹੀਂ ਕੀ- ਦਿੱਤੀ। ਕੁਝ ਪ੍ਰੋਬਲਮਸ ਰਹਿ ਵੀ ਗਈਆਂ ਛੋਟੀਆਂ ਮੋਟੀਆਂ, ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਨੇ ਕਿਰਪਾ ਕੀਤੀ ਤੇ ਅਸੀਂ ਜ਼ਰੂਰ ਹੱਲ ਕਰਾਂਗੇ।
ਵਿਰਾਟ ਜੀ, ਨਵੇਂ ਪੁਰਾਣਿਆਂ ਦੀ ਗੱਲ ਨਾ ਕਰਾਂ ਤੇ ਸੱਤ ਸਾਲ ਦੇ ਵਿੱਚ ਕਾਫੀ ਕੁਝ ਤੁਸੀਂ ਇਸ ਵਾਰਡ ਦੇ ਵਿੱਚ ਦੇਖਿਆ ਵਾ, ਟੀਚਾ ਕੀ ਰਹੇਗਾ?
ਟੀਚਾ ਦੇਖੋ, ਕੌਂਸਲਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਕਿ ਮੇਰੇ ਇਲਾਕੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਕਰਾਣੀ, ਜੋ ਕਾਰਪੋਰੇਸ਼ਨ ਦੇ ਨਾਲ ਰਿਲੇਟਡ ਪ੍ਰਾਇੋਰਟੀ ਬੇਸ ਦੇ ਉੱਪਰ ਕੰਮ ਨੇ। ਕਿਤੇ ਗਲੀ ਰਹਿ ਗਈ ਹੈ, ਉਹਨੂੰ ਗਲੀ ਨੂੰ ਬਣਾਉਣਾ, ਕਿਤੇ ਪਾਣੀ ਨਹੀਂ ਹੈਗਾ, ਉੱਥੇ ਪਾਣੀ ਪਹੁੰਚਾਉਣਾ, ਕਿਤੇ ਪਾਣੀ ਸਾਫ਼ ਨਹੀਂ ਹੈਗਾ, ਉੱਥੇ ਪਾਣੀ ਦੇ ਕਿਉਂ ਗੰਦਾ ਹੈ, ਪਾਈਪਾਂ ਪੁਰਾਣੀਆਂ ਨੇ ਜਾਂ ਮਿਕਸ ਹੋ ਕੇ ਆਉਂਦਾ ਕਿਸੇ ਕਾਰਨ ਤੋਂ, ਲੋਕ ਕਈ ਵਾਰ ਕਨੈਕਸ਼ਨ ਲੈ ਲੈਂਦੇ ਨੇ, ਉਹਦੇ ਕਾਰਨ ਮਿਕਸ ਹੋ ਜਾਂਦਾ। ਕਿਤੇ ਸੀਵਰੇਜ ਦੀ ਪ੍ਰੋਬਲਮ ਹੈ, ਉਹਨਾਂ ਨੂੰ ਹੱਲ ਕਰਨਾ, ਕਿਤੇ ਲਾਈਟ ਦੀ ਪ੍ਰੋਬਲਮ ਹੈ, ਲਾਈਟਸ ਚੇਂਜ ਹੋਣ ਵਾਲੀਆਂ ਜਾਂ ਤਾਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਕਰਾਉਣਾ। ਔਰ ਲੋਕਾਂ ਨੂੰ ਜਿਨ੍ਹਾਂ ਦੀਆਂ ਪੈਨਸ਼ਨਸ ਨਹੀਂ ਲੱਗੀਆਂ, ਉਹਨਾਂ ਦੀਆਂ ਪੈਨਸ਼ਨਸ ਲਗਵਾਉਣੀਆਂ, ਕਿਸੇ ਦਾ ਆਯੁਸ਼ਮਾਨ ਕਾਰਡ ਨਹੀਂ ਬਣਿਆ, ਸਰਕਾਰ ਦੀ ਦੁਆਰਾ ਦਿੱਤੀ ਗਈ ਬਹੁਤ ਸਾਰੀਆਂ ਫੈਸਿਲਿਟੀਜ਼ ਨੇ ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਵੀ ਨੇ, ਉਹ ਲੋਕਾਂ ਤੱਕ ਨਹੀਂ ਪਹੁੰਚ ਪਾਉਂਦੀਆਂ। ਕੌਂਸਲਰ ਇੱਕ ਪਰਿਵਾਰਕ ਦਾ ਮੈਂਬਰ ਹੁੰਦਾ, ਇੱਕ ਜ਼ਰੀਆ ਹੁੰਦਾ ਹੈ, ਜਿਹੜਾ ਨੌਲੇਜ ਲੈ ਕੇ ਲੋਕਾਂ ਨੂੰ ਚੁਣ ਕੇ ਭੇਜਦੇ ਆ ਕਾਰਪੋਰੇਸ਼ਨ 'ਚ, ਸਰਕਾਰ ਦੇ ਵਿੱਚ ਭੇਜਦੇ ਆ, ਫਿਰ ਉਹ ਉਸ ਤਰ੍ਹਾਂ ਦੀਆਂ ਪ੍ਰੋਬਲਮਸ ਉਹਨਾਂ ਦੀਆਂ ਹੱਲ ਕਰਦਾ, ਮਦਦ ਕਰਦਾ।
ਲੇਕਿਨ ਸੀਵਰੇਜ ਇੱਕ ਬੜਾ ਵੱਡਾ ਮੁੱਦਾ ਹੈ, ਪਾਣੀ ਸਾਫ਼ ਜਿਹੜਾ ਇੱਕ ਵੱਡਾ ਮੁੱਦਾ ਹੈਗਾ ਵਾ, ਔਰ ਸਰਕਾਰ ਤੁਹਾਡੀ ਹੈ, ਸੋ ਪਾਵਰ ਤੁਹਾਨੂੰ ਮਿਲੇਗੀ ਅਗਰ ਪ੍ਰਮਾਤਮਾ ਕਿਰਪਾ ਕਰਦਾ, ਕਿਸ ਤਰ੍ਹਾਂ ਇਸ ਮੁੱਦੇ ਨੂੰ ਹੱਲ ਕਰੋਗੇ?
ਦੇਖੋ, ਜਿਹੜੀਆਂ ਸੀਵਰੇਜ ਦੀਆਂ ਪਾਈਪਾਂ ਪਈਆਂ, ਬਹੁਤ ਪੁਰਾਣੀਆਂ ਪਈਆਂ, ਔਰ ਕਈ ਵਾਰ ਕੀ ਹੁੰਦਾ ਹੈ, ਸ਼ਾਰਟ ਦੇ ਵਿੱਚ ਜਦੋਂ ਪਾਪੂਲੇਸ਼ਨ ਸੀ, ਜਦੋਂ ਪਾਈਪਾਂ ਪਈਆਂ ਅੱਜ ਤੋਂ ਪੱਚੀ ਸਾਲ ਪਹਿਲੇ, ਤੀਹ ਸਾਲ ਪਹਿਲੇ, ਉਦੋਂ ਪਾਪੂਲੇਸ਼ਨ ਇਸ ਏਰੀਏ ਦੀ ਕੁਝ ਹੋਰ ਸੀ। ਅੰਮ੍ਰਿਤਸਰ ਦੀ ਪਾਪੂਲੇਸ਼ਨ ਵੀ ਮੰਨ ਲਓ ਪੰਜ ਲੱਖ ਸੀ, ਅੱਜ ਪੱਚੀ ਲੱਖ ਪਾਪੂਲੇਸ਼ਨ ਜਾ ਰਹੀ ਹੈ। ਲੋਡ ਵੱਧ ਗਿਆ ਉਹਦੇ ਉੱਪਰ। ਉਹ ਪਾਈਪਾਂ ਨਾਲ ਜਿਹੜੀ ਕਪੈਸਿਟੀ ਆ, ਉਦੋਂ ਪੰਜਾਹ ਸਾਲ ਸੋਚ ਕੇ ਪਾਣੀਆਂ ਚਾਹੀਦੀਆਂ ਸੀ, ਮੈਂ ਮੈਂ ਜੋ ਸਮਝਦਾ ਵਾਂ। ਲੇਕਿਨ ਹੁਣ ਵੀ ਜਿੱਥੇ ਜਿੱਥੇ ਪੁਰਾਣੀਆਂ ਹੋਣਗੀਆਂ ਪਾਈਪਾਂ, ਛੋਟੀਆਂ ਹੋਣਗੀਆਂ ਪਾਈਪਾਂ, ਕਿਤੇ ਕਨੈਕਸ਼ਨ ਦੀ ਪ੍ਰੋਬਲਮ ਹੋਏਗੀ, ਕਿਤੇ ਹੌਦੀਆਂ ਦੀ, ਚੈਂਬਰਸ ਦੀ ਪ੍ਰੋਬਲਮ ਹੋਏਗੀ, ਉਹ ਨਵੀਆਂ ਪਵਾ ਕੇ ਦਿਆਂਗੇ ਪਾਈਪਾਂ ਵੀ, ਸਾਰਾ ਪ੍ਰਾਇੋਰਟੀ ਰਹੇਗੀ।
ਪ੍ਰਾਇੋਰਟੀ ਰਹੇਗੀ।
ਔਰ ਜਿੱਥੇ ਵਾਟਰ ਸਪਲਾਈ ਦੀਆਂ ਪਾਈਪਾਂ ਨਵੀਆਂ ਪੈਣ ਵਾਲੀਆਂ ਹੋਣਗੀਆਂ, ਉਹਨੂੰ ਵੀ ਨਵਾਂ ਪਵਾਇਆ ਜਾਏਗਾ। ਔਰ ਜਿੱਥੇ ਪਾਣੀ ਘੱਟ ਆਉਂਦਾ, ਫਲੋ ਘੱਟ ਆਉਂਦਾ ਪਾਣੀ ਦਾ, ਉੱਥੇ ਨਵੇਂ ਟਿਊਬਵੈਲ ਵੀ ਲਗਾ ਕੇ ਦਿੱਤੇ ਜਾਣਗੇ।
ਸੋ ਮੁਕਾਬਲਾ ਚੌਤਰਫਾ ਹੈ, ਨਵੇਂ ਪੁਰਾਣੇ ਚਿਹਰੇ ਵੀ ਹੈਗੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਮਿਡਲ ਕਲਾਸ ਬੰਦੇ ਦੇ ਉੱਪਰ ਕੰਮ ਕੀਤਾ, ਗਰੀਬ ਬੰਦੇ ਦੇ ਉੱਪਰ ਕੰਮ ਕੀਤਾ, ਜੋ ਅਰਵਿੰਦ ਕੇਜਰੀਵਾਲ ਦੀ, ਭਗਵੰਤ ਮਾਨ ਸਾਹਿਬ ਦੀ ਸੋਚ ਹੈ। ਜਿੱਥੇ ਬਿਜਲੀ ਦੇ ਵਿੱਚ ਫ੍ਰੀ ਦੇ ਰਹੀ ਹੈ ਆਮ ਲੋਕਾਂ ਨੂੰ, ਉੱਥੇ ਐਜੂਕੇਸ਼ਨ ਦੇ ਵਾਸਤੇ ਔਰ ਹੈਲਥ ਸਿਸਟਮ ਦੇ ਵਾਸਤੇ ਮੁਹੱਲਾ ਕਲੀਨਿਕ ਖੋਲ ਕੇ ਕੰਮ ਕਰ ਰਹੀ ਹੈ। ਔਰ ਮੈਂ ਸਮਝਦਾ ਵਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਮੁਕਾਬਲਾ ਨਹੀਂ ਹੈ। ਇੱਕੀ ਤਰੀਕ ਤੁਹਾਨੂੰ ਪਤਾ ਲੱਗ ਜਾਣਾ ਕਿ ਕਾਰਪੋਰੇਸ਼ਨ ਹਾਊਸ ਮੈਂ ਸਮਝਦਾ ਵਾਂ ਆਮ ਆਦਮੀ ਪਾਰਟੀ ਦਾ ਬਣਨਾ ਹੈ। ਉੱਥੇ ਪੰਜਾਬ ਦੇ ਵਿੱਚ ਨਾਲ ਨਾਲ ਬਾਕੀ ਜਗ੍ਹਾ ਦੇ ਉੱਪਰ ਵੀ ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਦੇ ਨਾਲ ਪੰਚਾਇਤਾਂ ਬਣੀਆਂ ਔਰ ਜਿਸ ਤਰੀਕੇ ਦੇ ਨਾਲ ਬਾਈ ਇਲੈਕਸ਼ਨ ਜਿੱਤੇ ਆਮ ਆਦਮੀ ਪਾਰਟੀ ਨੇ, ਕਾਰਪੋਰੇਸ਼ਨ ਹਾਊਸ ਵੀ ਹਰ ਜਗ੍ਹਾ ਦੇ ਉੱਪਰ ਆਮ ਆਦਮੀ ਪਾਰਟੀ ਦੇ ਬਣਨ ਜਾ ਰਹੇ ਹੈ।
ਸੋ ਬਿਲਕੁਲ ਇੱਥੇ ਲੋਕ ਵੀ ਨਾਲ ਲੱਗੇ, ਲੋਕਾਂ ਨਾਲ ਵੀ ਗੱਲ ਕਰਦੇ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਵਿਰਾਟ ਦੇਵਗਨ ਜਿਹੜੇ ਇੱਕ ਵਾਰੀ ਫਿਰ ਜਿਹੜੀ ਆ ਤੁਹਾਡੇ ਵਿਚਕਾਰ ਹੈਗੇ ਆ, ਸੋ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ। ਬੜੀ ਖੁਸ਼ੀ ਦੀ ਗੱਲ ਹੈ ਕਿ ਸੇ ਮੇਰੇ ਛੋਟੇ ਵੀਰ ਵਿਰਾਟ ਦੇਵਗਨ ਨੂੰ ਪਾਰਟੀ ਨੇ ਟਿਕਟ ਦੇ ਨਾਲ ਨਿਵਾਜਿਆ, ਕਿਉਂਕਿ ਇੱਕ ਬੇਦਾਗ ਹੈ ਅਤੇ ਇਮਾਨਦਾਰ ਸ਼ਖਸੀਅਤ ਮੇਰਾ ਛੋਟਾ ਵੀਰ ਵਿਰਾਟ ਦੇਵਗਨ ਬਹੁਤ ਵਧੀਆ ਪਹਿਲੇ ਵੀ ਕੰਮ ਕੀਤੇ ਨੇ। ਆਪਾਂ ਆਸਾ ਕਰਦੇ ਹਾਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਦੀਆਂ ਮੁਸ਼ਕਲਾਂ ਪਹਿਲੇ ਦੀ ਤਰ੍ਹਾਂ ਹੱਲ ਕਰਦੇ ਰਹਿਣਗੇ ਤੇ ਆਪਾਂ ਇਹਨਾਂ ਨੂੰ ਇਸੇ ਚੀਜ਼ ਦੀ ਵਧਾਈ ਵੀ ਦਿੰਦੇ ਹਾਂ ਕਿ ਇਹਨਾਂ ਨੂੰ ਪਾਰਟੀ ਨੇ ਬੜੀ ਵਧੀਆ ਮਤਲਬ ਕਿ ਆਫਰ ਇੱਕ ਸੇਵਾ ਕਰਨ ਦੀ ਦਿੱਤੀ ਹੈ, ਜਿਹਦੇ ਨਾਲ ਕਿ ਪਾਰਟੀ ਦਾ ਵੀ ਅਗਾਂਹ ਮਾਨ ਸਨਮਾਨ ਵਧੇਗਾ ਤੇ ਪਾਰਟੀ ਬਹੁਤ ਵਧੀਆ ਆਪਣਾ ਮੇਅਰ ਹਾਊਸ ਸਿਲੈਕਟ ਕਰੇਗੀ, ਕਿਉਂਕਿ ਸਾਰੀਆਂ ਟਿਕਟਾਂ ਬਹੁਤ ਵਧੀਆ ਤਰੀਕੇ ਨਾਲ ਵੰਡੀਆਂ ਗਈਆਂ। ਜਿਸ ਦੇ ਬਾਅਦ 'ਚ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇੱਥੇ ਮਹਿਲਾਵਾਂ ਵੀ ਆਏ, ਲਖਵਿੰਦਰ ਹੋਣੀ ਆਏ ਆ। ਮੈਡਮ, ਸਭ ਤੋਂ ਪਹਿਲਾਂ ਗੱਲ ਕਰੀਏ, ਬਿਨਾਂ ਮਹਿਲਾਵਾਂ ਤੋਂ ਵੀ ਜਿਹੜੀ ਇਲੈਕਸ਼ਨ ਜਿਹੜੀ ਹੈ ਉਹ ਅਧੂਰੀ ਰਹਿੰਦੀ ਹੈ, ਕਿਉਂਕਿ ਜਿੱਥੇ ਮਹਿਲਾਵਾਂ ਠਾਣ ਲੈਣ ਉੱਥੇ ਕਾਫੀ ਕੁਝ ਜਿਹੜੀ ਹੈ ਚੁਣੌਤੀਆਂ ਜਿਹੜੀਆਂ ਵਾ ਉਹ ਉਹ ਜਿੱਤੀਆਂ ਜਾ ਸਕਦੀਆਂ।
ਪਹਿਲੀ ਤੇ ਗੱਲ ਤੇ ਇਹ ਹੈ, ਸਾਨੂੰ ਵੀ ਪਾਰਟੀ ਤੇ ਬਹੁਤ ਮਾਣ ਹੈ ਜਿਨ੍ਹਾਂ ਨੇ ਕਿ ਸਾਡੇ ਵੀਰ ਜੀ ਨੂੰ ਟਿਕਟ ਦਿੱਤੀ ਹੈ, ਕਿ ਉਹ ਕੰਮ ਕਾਰ ਇਹ ਕਰਦੇ ਨੇ ਤੇ ਕਰਦੇ ਰਹਿੰਦੇ ਆ ਤੇ ਕਰਦੇ ਰਹਿਣਗੇ। ਕਿਉਂ ਪਾਰਟੀ ਨੂੰ ਵੀ ਇਹੋ ਹੀ ਹੁੰਦਾ ਵੀ ਕੰਮ ਕਾਰ ਵਾਲਾ ਬੰਦਾ ਚਾਹੀਦਾ, ਤੇ ਕੰਮ ਇਹਨਾਂ ਨੇ ਪਹਿਲੋਂ ਵੀ ਕੀਤੇ ਆ ਤੇ ਹੁਣ ਵੀ ਇਹ ਕਰਨਗੇ, ਹੁਣ ਸਗੋਂ ਵੱਧ ਚੜ੍ਹ ਕੇ ਕਰਨਗੇ, ਅੱਗੇ ਵੀ ਬਹੁਤ ਜ਼ਿਆਦਾ ਕੀਤੇ ਆ।
ਸੋ ਬਿਲਕੁਲ ਬਿਲਕੁਲ ਹੈਪੀ ਜੀ ਵੀ, ਹੈਪੀ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਭਰਾ ਨੂੰ ਵੀ ਟਿਕਟ ਮਿਲੀ ਹੈ ਔਰ ਐਨਰਜੀ ਲੈਵਲ ਜਿਹੜਾ ਡਬਲ ਨਜ਼ਰ ਆ ਰਿਹਾ ਹੈ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਭਾਈ ਨੂੰ ਵਧਾਈ ਦਿੰਦੇ ਆ, ਪਰ ਥੋੜਾ ਦੁੱਖ ਵੀ ਹੈ। ਪਹਿਲਾਂ ਵਾਰਡਾਂ ਦੀਆਂ ਇਕੱਠੀਆਂ ਸੀ, ਸਤੱਤਰ ਨੰਬਰ ਵਾਰਡ ਸਾਡਾ ਵਿੱਚ ਹੁੰਦਾ ਸੀ ਤੇ ਹੁਣ ਸਾਡੀ ਵਾਰਡ ਥੋੜੀ ਕੱਟੀ ਗਈ ਆ। ਥੋੜਾ ਦੁੱਖ ਵੀ ਲੱਗਦਾ ਪਿਆ ਵੀ ਸਾਡੇ ਸਾਡਾ ਭਰਾ ਵਿਛੜ ਰਿਹਾ, ਪਰ ਅਸੀਂ ਕੰਮ ਇਹਨਾਂ ਨੂੰ ਕਹਿੰਦੇ,
ਕੰਮ ਕਰਨ ਵਾਲਾ ਵਿਛੜ ਗਿਆ, ਭਰਾ ਵਿਛੜੇ।
ਭਰਾ ਹੀ ਆ ਕੰਮ ਕਰਨ ਵਾਲਾ। ਹੁਣ ਕੰਮ ਅਸੀਂ ਇਹਨਾਂ ਨੂੰ ਕਹਿੰਦੇ, ਅਸੀਂ ਹੋਰ ਕਿਸੇ ਨੂੰ ਕੰਮ ਕਹਿੰਦੇ ਨਹੀਂ ਗੇ, ਤੇ ਕੰਮ ਇਹਨਾਂ ਨੇ ਕੀਤੇ, ਸੇਵਾ ਕੀਤੀ ਆ, ਭਰਾਵਾਂ ਵਾਂਗੂ ਕੀਤੀ ਆ।
ਸੋ ਇਹ ਨਹੀਂ ਦੇਖਿਆ ਵਾਰਡ ਕਿਹੜੀ ਹੈ,
ਨਾ ਨਾ ਨਾ, ਇਹ ਨਹੀਂ ਵੇਖਿਆ। ਮੈਂ ਕਹਿੰਦਾ ਜਿਹੜੇ ਬੰਦਾ ਇਹਨਾਂ ਨੇ ਕਦੇ ਨਾਰਾਜ਼ ਕੀਤਾ ਹੀ ਨਹੀਂ, ਆਪਣੇ ਹਿਸਾਬ ਨਾਲ ਸਾਰੇ ਕੰਮ ਕਰਾਈ ਗਏ।
ਲੇਕਿਨ ਤੁਸੀਂ ਨਾਰਾਜ਼ ਲੱਗ ਰਹੇ ਵੀ ਵਾਰਡ ਛੱਡ ਕੇ ਜਾ ਰਹੇ ਆ।
ਅਸੀਂ ਨਾਰਾਜ਼ ਆ ਵੀ ਸਾਡੀ ਵਾਰਡ ਛੁੱਟ ਗਈ ਆ।
ਸੋ ਬਿਲਕੁਲ, ਹੋਰ ਇੱਥੇ ਭਾਈ ਸਾਹਿਬ ਹੈ, ਕੀ ਨਾਂ ਹੈ ਤੁਹਾਡਾ ਜੀ?
ਮੈਂ ਅਸ਼ਵਨੀ ਕੁਮਾਰ ਹੈ ਜੀ।
ਸੋ ਅਸ਼ਵਨੀ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਜੀ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਨੂੰ ਕਿਸੇ ਪਾਰਟੀ ਨਾਲ ਤੁਸੀਂ ਦੇਖੋ, ਇਹਨਾਂ ਕੋਲ ਕੋਈ ਵੀ ਬੰਦਾ ਚਲਾ ਗਿਆ, ਇਹਨਾਂ ਦੀ ਜਿਹੜੀ ਪੋਲਾਈਟਨੈਸ ਆ, ਜੋ ਉਹਨਾਂ ਚ ਕਰਟਸੀ ਆ, ਕੋਈ ਵੀ ਬੰਦਾ ਕੰਮ ਲੈ ਕੇ ਚਲਾ ਗਿਆ, ਚਾਹੇ ਉਹ ਕਿਸੇ ਵੀ ਪਾਰਟੀ ਦਾ ਵਾ। ਇਹ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਮੈਂ ਕਰ ਰਿਹਾ। ਤੁਸੀਂ ਕਾਂਗਰਸ ਦੇ ਚੱਲ ਜਾਓ, ਬੀਜੇਪੀ ਦੇ ਚੱਲ ਜਾਓ, ਕੋਈ ਚੱਲ ਜਾਓ, ਇਹਨਾਂ ਨੇ ਬੰਦੇ ਨਾਲ ਗੱਲ ਕਰਨੀ ਹੈ ਤੇ ਬੰਦਾ ਵੇਖ ਕੇ ਇਹਨਾਂ ਨੇ ਕਹਿਣਾ ਵੀ ਠਾ ਠੀਕ ਹੈ ਬਈ, ਇਹ ਨਹੀਂ ਵੀ ਜ਼ਰੂਰੀ ਤੂੰ ਮੈਨੂੰ ਵੋਟ ਨਹੀਂ ਦਿੱਤੀ ਤੇ ਮੈਂ ਤੇਰਾ ਕੰਮ ਨਹੀਂ ਕਰਨਾ।
ਕਪਿਲ ਭਾਜੀ, ਇੱਕ ਤੇ ਉਹ ਬੰਦਾ ਟਿਕਟ ਲੈ ਕੇ ਆਂਦਾ ਵਾ ਕਿ ਜਿਹਨੂੰ ਨਹੀਂ ਕੰਮ ਦੇਖਿਆ। ਸੋ ਬਿਲਕੁਲ, ਸੋ ਇੱਕ ਬੰਦੇ ਨੇ ਜਿਹੜੇ ਸੱਤ ਸਾਲ ਦਾ ਕੰਮ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਅਸੀਂ ਬਹੁਤ ਧੰਨਵਾਦੀ ਹਾਂ ਜੀ ਸਮੁੱਚੀ ਹਾਈ ਕਮਾਂਡ ਦੇ, ਭਗਵੰਤ ਸਿੰਘ ਮਾਨ ਜੀ, ਅਮਨ ਅਰੋੜਾ ਜੀ ਦੇ, ਜਿਨ੍ਹਾਂ ਨੇ ਇਹੋ ਜਿਹੀ ਬੇਦਾਗ ਸ਼ਖਸੀਅਤ ਜਿਹੜੇ ਪਿਛਲੇ ਸੱਤ ਸਾਲਾਂ ਤੋਂ ਧੜਕ ਹੋ ਕੇ ਜਿਹੜਾ ਕੰਮ ਕਰ ਰਿਹਾ ਵਾਰਡ ਦੇ ਵਿੱਚ, ਤੇ ਅਸੀਂ ਬਹੁਤ ਸਾਰੀ ਵਾਰਡ ਜਿਹੜੀ ਧੰਨਵਾਦੀ ਆ ਕਿ ਉਹਨਾਂ ਨੇ ਸਾਡੇ ਕੈਂਡੀਡੇਟ ਨੂੰ, ਬੇਦਾਗ ਸ਼ਖਸੀਅਤ ਨੂੰ ਇੱਥੋਂ ਟਿਕਟ ਦਿੱਤੀ ਆ, ਤੇ ਸਾਡੇ ਵਾਰਡ ਵਾਸੀ ਵੀ ਜਿਹੜੇ ਆ ਸਭ ਤੋਂ ਵੱਡੀ ਲੀਡ ਦੇ ਨਾਲ ਜਿਹੜੇ ਜਿਤਾ ਕੇ ਕਾਰਪੋਰੇਸ਼ਨ ਦੇ ਵਿੱਚ ਭੇਜਣਗੇ ਤੇ ਅਸੀਂ ਇਹਨਾਂ ਨੂੰ ਮੇਅਰ ਬਣਾ ਕੇ ਭੇਜਾਂਗੇ।
ਸੋ ਬਿਲਕੁਲ ਮੇਅਰ ਬਣਾ ਕੇ ਭੇਜਾਂਗੇ। ਸੋ ਫਿਲਹਾਲ ਸੱਤਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਜਿਹੜੀ ਟਿਕਟ ਦਿੱਤੀ ਹੈ ਵਿਰਾਟ ਦੇਵਗਨ ਉਹਨਾਂ ਨੂੰ, ਔਰ ਲਗਾਤਾਰ ਆਪਣੀ ਮਦਰ ਦੇ ਨਾਲ ਮਿਲ ਕੇ ਹਮੇਸ਼ਾ ਦਿਨ ਜਾਂ ਰਾਤ ਹੋਵੇ ਹਮੇਸ਼ਾ ਸੁੱਖ ਦੁੱਖ ਸੁੱਖ ਦੁੱਖ ਦੇ ਵਿੱਚ ਸ਼ਾਮਿਲ ਹੋਏ ਔਰ ਲੋਕ ਇਹਨਾਂ ਨੂੰ ਪਿਆਰ ਦੇ ਰਹੇ ਫਿਲਹਾਲ। ਸੋ ਖੁਦ ਚੁਣਾਵ ਮੈਦਾਨ 'ਚ ਉਤਰੇ ਆ। ਸੋ ਕਿਸ ਤਰ੍ਹਾਂ ਦਾ ਅੱਗੇ ਟੀਚੇ ਦੀ ਗੱਲ ਕਰਦੇ ਆ, ਸੋ ਸੀਵਰੇਜ ਤੇ ਪਾਣੀ ਜਿਹੜਾ ਵਾ ਉਹ ਸਭ ਤੋਂ ਪਹਿਲਾਂ ਜਿਹੜਾ ਟੀਚਾ ਰਹੇਗਾ। ਸੋ ਇੱਥੇ ਹੋਰ ਭਾਈ ਸਾਹਿਬ ਕੀ ਕਹਿਣਾ ਚਾਹੁੰਦੇ ਹੋ, ਵਿਰਾਟ ਉਹਨਾਂ ਨੂੰ ਟਿਕਟ ਮਿਲੀ ਹੈ?
ਵਿਰਾਟ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸੋਚ
ਇਹ ਇਹੋ ਇਹੋ ਹੀ ਕਹਿ ਸਕਦੇ ਹਾਂ ਕਿ ਜਿਹੜੇ ਬੰਦੇ ਇਹ ਕੰਮ ਕਰ ਦਿੰਦੇ ਆ, ਕੋਈ ਮਾੜੇ ਬੰਦੇ ਦਾ ਕੰਮ ਨਹੀਂ ਕਰਦਾ। ਇਹ ਮਾੜੇ ਚੰਗੇ ਨੂੰ ਸਾਰੇ ਇੱਕ ਬਰਾਬਰ।
ਪਰ ਪਰ ਪਹਿਲਾਂ ਕੀ ਵਾਰਡ ਦੇ ਵਿੱਚ ਪਹਿਰਾ ਉਹਨਾਂ ਨੇ ਠੋਕ ਕੇ ਦਿੱਤਾ?
ਪੂਰਾ ਪੂਰਾ ਜੀ। ਕੋਵਿਡ ਦੇ ਟਾਈਮ ਤੇ ਆਪਣੇ ਕੋਲੋਂ ਇਹਨਾਂ ਦਾ ਰਾਸ਼ਨ ਸਾਡੇ ਹੱਥੀਂ ਵੰਡਾਇਆ। ਇਹੋ ਜਿਹਾ ਕੰਮ ਕਿਸੇ ਨੇ ਨਹੀਂ ਕੀਤਾ ਜਿਨ੍ਹਾਂ ਨੇ ਇਹਨਾਂ ਨੇ ਕੀਤਾ।
ਐਜੂਕੇਟਡ ਪਰਸਨ ਹੈਗੇ ਆ ਜੋ।
ਐਜੂਕੇਟਡ, ਇਹ ਸਪੋਰਟਸ ਦੇ ਨਾਲ ਬਹੁਤ ਜੁੜੇ ਹੋਏ ਆ। ਮੈਂ ਫੁੱਟਬਾਲ ਕੋਚ ਆ। ਇਹ ਸਾਡੇ ਛੋਟੇ ਬੱਚਿਆਂ ਨੂੰ ਡਾਈਟ ਵਗੈਰਾ ਆਪਣੇ ਹੱਥੀਂ ਵੰਡ ਕੇ ਆਉਂਦੇ ਆ। ਇਹ ਸਾਰਾ ਖੇਡਣ ਦਾ ਸਮਾਨ ਬਹੁਤ ਵਧੀਆ।
ਸਪੋਰਟਸ ਤੇ ਐਜੂਕੇਸ਼ਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬੱਚਿਆਂ ਨੂੰ ਚੰਗੀ ਥਾਂ ਲੈ ਕੇ ਜਾਂਦੀ ਹੈ।
ਹਾਂ, ਬਹੁਤ ਵਧੀਆ ਇਹ ਸ਼ਿਕਸ਼ਕ, ਬਹੁਤ ਵਧੀਆ ਇਹਨਾਂ ਦੇ ਅਦਾਰੇ ਆ, ਬਹੁਤ ਵਧੀਆ ਇਹਨਾਂ ਦੀ ਸੋਚ ਆ। ਅਸੀਂ ਉਹ ਉਹ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਸੋ ਬਿਲਕੁਲ ਪਹਿਰਾ ਦੇਵਾਂਗੇ ਠੋਕ ਕੇ। ਸੋ ਵਾਰਡ ਨੰਬਰ ਛਿਆਹਠ ਦੇ ਵਿੱਚ ਡਬਲ ਡਿਜਿਟ ਹੈਗੀ ਆ। ਸੋ ਵਿਰਾਟ ਜੀ, ਇੱਕ ਬੜੀ ਗੱਲ ਕਰਨੀ ਪਊਗੀ, ਡਬਲ ਡਿਜਿਟ, ਪਹਿਲਾਂ ਸਤੱਤਰ, ਹੁਣ ਛਿਆਹਠ।
ਲੱਕੀ ਨੰਬਰ ਹੈ ਜੀ, ਸਤੱਤਰ ਵੀ ਲੱਕੀ ਨੰਬਰ ਰਿਹਾ ਸਾਡੇ ਵਾਸਤੇ, ਲੋਕਾਂ ਨੇ ਪਿਆਰ ਦਿੱਤਾ ਹੈ। ਔਰ ਮੈਂ ਸਮਝਦਾ ਵਾਂ ਉਸੇ ਤਰੀਕੇ ਦੇ ਨਾਲ ਛਿਆਹਠ ਵੀ ਲੱਕੀ ਰਹੇਗਾ ਨੰਬਰ, ਔਰ ਲੋਕ ਸਾਨੂੰ ਪਿਆਰ ਦੇਣਗੇ, ਆਸ਼ੀਰਵਾਦ ਦੇਣਗੇ ਔਰ ਸੇਵਾ ਦਾ ਮੌਕਾ ਦੇਣਗੇ।
ਕਹਿੰਦੇ ਡਬਲ ਡਿਜਿਟ ਘੁਮਾ ਫਿਰਾ ਕੇ ਜੇ ਆਵੇ ਤੇ ਕਿਸਮਤ ਨਾਲ ਹੀ ਆਉਂਦੀ ਹੈ।
ਧੰਨਵਾਦ ਹੈ ਜੀ ਵਾਹਿਗੁਰੂ ਦਾ, ਵਾਹਿਗੁਰੂ ਦਾ ਧੰਨਵਾਦ ਹੈ, ਮਾਤਾ ਰਾਣੀ ਦਾ ਧੰਨਵਾਦ ਹੈ। ਮੈਂ ਮੇਅਰ ਨਹੀਂ, ਕੌਂਸਲਰ ਨਹੀਂ ਬਣਨਾ, ਐਮਐਲਏ ਨਹੀਂ ਬਣਨਾ, ਮੈਂ ਸੇਵਾਦਾਰ ਬਣਨਾ ਹੈ ਔਰ ਤੁਹਾਡਾ ਪਰਿਵਾਰਕ ਮੈਂਬਰ ਬਣਨਾ ਹੈ ਔਰ ਤੁਹਾਡੀ ਆਵਾਜ਼ ਵਿਕਾਸ ਲੈ ਕੇ ਜਾਣੀ ਹੈ।
ਸੇਵਾ। ਚਲੋ, ਆਸਾਂ ਲੋਕਾਂ ਦੀ ਆਸਾਂ ਹੈ। ਸੋ ਬਿਲਕੁਲ, ਸੋ ਅਹ, ਵਾਰਡ ਨੰਬਰ ਛਿਆਹਠ ਤੋਂ ਜਿਹੜੇ ਵਿਰਾਟ ਦੇਵਗਨ ਨੂੰ ਟਿਕਟ ਮਿਲੀ ਔਰ ਲੋਕ ਉਹਨਾਂ ਨੂੰ ਕਾਫੀ ਵੱਡੀ ਤਾਦਾਦ ਦੇ ਵਿੱਚ ਪਿਆਰ ਦੇ ਰਹੇ ਆ। ਸੋ ਇਲੈਕਸ਼ਨ ਜਿਹੜਾ ਵਾ ਉਹ ਆਪਣੇ ਸਿਖਰਾਂ ਤੇ ਆ। ਸੋ ਹਫਤੇ ਦਿਨ ਦਾ ਟਾਈਮ ਹੀ ਰਹਿ ਗਿਆ ਵਾ। ਸੋ ਇੱਕੀ ਦਸੰਬਰ ਨੂੰ ਜਿਹੜੀ ਚੋਣਾਂ ਆ ਗਈਆਂ ਵਾ, ਸਰਦੀ ਦਾ ਮਾਹੌਲ ਜਿੱਥੇ ਸਰਦ ਹੁੰਦਾ ਜਾਂਦਾ, ਉੱਥੇ ਚੁਣਾਵ ਦਾ ਮਾਹੌਲ ਜਿਹੜਾ ਗਰਮ ਹੁੰਦਾ ਜਾ ਰਿਹਾ। ਸੋ ਆਮ ਆਦਮੀ ਪਾਰਟੀ ਨੇ ਵੀ ਆਪਣੀ ਜਿਹੜੀ ਆ ਟਿਕਟਾਂ ਜਿਹੜੀ ਆ ਉਹ ਬਿਲਕੁਲ ਅਨਾਉਂਸ ਕਰਤੀਆਂ ਵਾ। ਸੋ ਵਿਰਾਟ ਲੱਗ ਰਹੇ ਛਿਆਹਠ ਨੰਬਰ ਵਿਰਾਟ।